ਤੁਸੀਂ ਦੇਖ ਰਹੇ ਹੋ HoshiarpurNews ਤੇ ਮੈਂ ਹਾਂ ਅਨਿਕੇਤ ਸ਼ਰਮਾ। ਤਾਂ ਕਦੋਂ ਹੋਵੇਗਾ ਹੁਸ਼ਿਆਰਪੁਰ ਸ਼ਹਿਰ ਦੇ ਲੋਕਾਂ ਦਾ ਚੰਗੀਆਂ ਗਲੀਆਂ ਸੜਕਾਂ ਦਾ ਪੂਰਾ ਖੁਆਬ? ਲੋਕ ਰਹੇ ਨੇ ਵੱਖ-ਵੱਖ ਸੜਕਾਂ ਗਲੀਆਂ 'ਚ ਡਿੱਗ, ਹੁਣ ਤਾਂ ਕਿਰਪਾ ਕਰ ਦਿਓ ਐਮਐਲਏ ਸਾਹਿਬ। ਸੋ ਇਸ ਵਕਤ ਵੀ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਆਦਮਵਾਲ ਮਾਰਗ ਦੇ ਉੱਤੇ, ਜਿਹੜਾ ਕਿ ਇਹ ਲਿੰਕ ਸੜਕ ਹੈ ਜੋ ਕਿ ਸ਼ਹਿਰ ਨੂੰ ਕਈ ਪਿੰਡਾਂ ਦੇ ਨਾਲ ਜੋੜਦੀ ਹੈ। ਤਾਂ ਹੁਸ਼ਿਆਰਪੁਰ ਤੋਂ ਚਿੰਤਪੁਰਨੀ ਮਾਰਗ ਨੂੰ ਜੋੜਨ ਵਾਲੀ ਇਹ ਮੇਨ ਸੜਕ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਕਿ ਉਹ ਇੱਥੋਂ ਗੁਜ਼ਰਦੇ ਨੇ। ਤਾਂ ਆਲੇ ਦੁਆਲੇ ਜਿਹੜੇ ਕਿ ਮੁਹੱਲੇ ਵੀ ਨੇ, ਵੱਡੀ ਗਿਣਤੀ ਦੇ ਵਿੱਚ ਵਸਨੀਕ ਨੇ ਉੱਥੇ ਰਹਿੰਦੇ ਨੇ। ਤਾਂ ਇਹਨਾਂ ਰੋਡਾਂ ਤੋਂ ਹੋ ਕੇ ਉਹਨਾਂ ਨੂੰ ਰੋਜ਼ ਹੀ ਆਉਣਾ ਪੈਂਦਾ ਹੈ। ਤਾਂ ਵੱਡੀ ਸਮੱਸਿਆ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਰੋਡ ਦੀ ਜਿਹੜੀ ਕਿ ਹਾਲਤ ਹੈ ਉਹ ਬਹੁਤ ਹੀ ਇੱਥੋਂ ਖਰਾਬ ਹੈ। ਲੋਕ ਨੇ ਜਿਹੜੇ ਕਿ ਬਹੁਤ ਹੀ ਮੁਸ਼ਕਲ ਦੇ ਨਾਲ ਇੱਥੋਂ ਗੁਜ਼ਰਦੇ ਨੇ, ਖੱਡੇ ਪੱਟੇ ਹੋਏ ਨੇ। ਤਾਂ ਜਿਹੜੇ ਬੱਚਿਆਂ ਦੇ ਨਾਲ ਆਉਂਦੇ ਨੇ, ਪਰਿਵਾਰਕ ਮੈਂਬਰ ਹੁੰਦੇ ਨੇ ਜਾਂ ਬੀਬੀਆਂ ਭੈਣਾਂ ਹੁੰਦੀਆਂ ਨੇ, ਬੱਚਿਆਂ ਦੇ ਨਾਲ ਆਉਂਦੀਆਂ ਨੇ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਇੱਕ ਖਤਰੇ ਭਰਿਆ ਇਹ ਰੋਡ ਹੈ, ਕਿਉਂਕਿ ਖੱਡੇ ਡੂੰਘੇ ਡੂੰਘੇ ਇੱਥੇ ਪਏ ਹੋਏ ਨੇ। ਤਾਂ ਬਾਰਿਸ਼ ਤੋਂ ਬਾਅਦ ਇਹਨਾਂ ਖੱਡਿਆਂ ਦੇ ਵਿੱਚ ਪਾਣੀ ਵੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੂਜੇ ਪਾਸੇ ਵੀ ਜਿਹੜੀਆਂ ਕਿ ਮੈਂ ਕਹਾਂਗਾ ਕਿ ਤਸਵੀਰਾਂ ਦਿਖਾ ਦੇਣ, ਪ੍ਰਸਿੱਧ ਮੰਦਿਰ ਵੈ ਜਿਹੜਾ ਕਿ ਇੱਥੇ, ਤਾਂ ਉਸ ਦੇ ਸਾਹਮਣੇ ਵੀ ਬਿਲਕੁਲ ਰੋਡ ਦੀ ਜਿਹੜੀ ਕਿ ਜਖਣਾ ਹੀ ਪੱਟੀ ਹੋਈ ਹੈ। ਤਾਂ ਜਿਮ ਵੀ ਨੀਅਰ ਬਾਏ ਪੈਂਦਾ ਹੈ, ਯੁਵਾ ਨੌਜਵਾਨ ਇੱਥੋਂ ਆਉਂਦੇ ਹੋਣਗੇ, ਤਾਂ ਕਿੰਨੀ ਦਿੱਕਤ ਦਾ ਜਿਹੜਾ ਕਿ ਉਹਨਾਂ ਨੂੰ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਇਸ ਵਕਤ ਤਾਂ ਦਿਨ ਹੈਗਾ, ਤੇ ਜੇਕਰ ਅਸੀਂ ਰਾਤ ਦੀ ਗੱਲ ਕਰੀਏ ਤਾਂ ਰਾਤ ਦੇ ਸਮੇਂ ਆਵਾਜਾਈ ਹੈ ਜਿਹੜੀ ਇਸ ਰੋਡ ਤੋਂ ਘੱਟ ਹੁੰਦੀ ਹੈ। ਤਾਂ ਲੋਕ ਨੇ ਜਿਹੜੀਆਂ ਕਿ ਉਹ ਗੱਡੀਆਂ ਜਾਂ ਟੂ ਵੀਲਰ ਆਪਣੇ ਤੇਜ਼ ਰਫ਼ਤਾਰ ਨਾਲ ਇਸ ਰੋਡ ਤੋਂ ਲੈ ਕੇ ਜਾਂਦੇ ਹਨ। ਸੋ ਉਹਨਾਂ ਨੂੰ ਵੀ ਇੱਕ ਵਾਰੀ ਹਾਲਾਤ ਜ਼ਰੂਰ ਦਿਖਾ ਦੇਣਾ ਚਾਹਾਂਗੇ, ਬਰਸਾਤਾਂ ਵਿੱਚ ਰੋਡ ਦੇ ਕਿਸ ਤਰ੍ਹਾਂ ਦੇ ਨਾਲ ਹਾਲਾਤ ਬਣੇ ਹੋਏ ਨੇ। ਤਾਂ ਰੋਡ ਦੀ ਆਪਾਂ ਕਹਿ ਸਕਦੇ ਹਾਂ ਕਿ ਜਖਣਾ ਹੀ ਪੱਟੀ ਹੋਈ ਹੈ। ਸੋ ਮਾਤਾ ਚਿੰਤਪੁਰਨੀ ਜੀ ਦੇ ਨਵਰਾਤਰੇ ਵੀ ਗਏ ਨੇ, ਉਦੋਂ ਵੀ ਜਿਹੜਾ ਕਿ ਇਸ ਰੋਡ ਵੱਲ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ, ਚਾਹੇ ਉਹ ਐਮਐਲਏ ਸਾਹਿਬ ਹੋਣ ਜਾਂ ਮੇਅਰ ਸਾਹਿਬ ਹੋਣ, ਕਿਸੇ ਦਾ ਵੀ ਧਿਆਨ ਇਸ ਰੋਡ ਦੇ ਉੱਤੇ ਨਹੀਂ ਗਿਆ ਹੈ। ਤਾਂ ਉਦੋਂ ਹੀ ਜੇਕਰ ਇਹ ਰੋਡ ਦੀ ਜਿਹੜੀ ਕਿ ਮੁਰੰਮਤ ਦਾ ਕੰਮ ਹੋ ਜਾਂਦਾ, ਤਾਂ ਅੱਜ ਜਿਹੜੇ ਕਿ ਲੋਕੀ ਨੇ ਇਹ ਗੁਜ਼ਰ ਰਹੇ ਨੇ ਜਿਹੜਾ ਕਿ ਇੰਨੀ ਪਰੇਸ਼ਾਨੀ ਦੇ ਨਾਲ, ਇਹ ਘੱਟੋ ਘੱਟ ਥੋੜਾ ਇੱਕ ਇੰਪਰੂਵਮੈਂਟ ਜ਼ਰੂਰ ਹੋ ਜਾਂਦੀ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਬੇਸ਼ਰਮਤਾ ਭਰੀਆਂ ਜਿਹੜੀਆਂ ਕਿ ਇਹ ਤਸਵੀਰਾਂ ਨੇ। ਇਸ ਰੋਡ ਵੱਲ ਕਿੰਨੀ ਦੇਰ ਤੋਂ ਧਿਆਨ ਨਹੀਂ ਦਿੱਤਾ ਜਾ ਰਿਹਾ ਹੈ। ਪਿੱਛਿਓਂ ਦੀ ਲੈ ਕੇ ਅੱਗੇ ਤੱਕ ਜਿਹੜਾ ਕਿ ਇਹ ਰੋਡ ਹੈ ਇਸੇ ਤਰ੍ਹਾਂ ਦੇ ਨਾਲ ਪੱਟਿਆ ਹੋਇਆ ਹੈ। ਹਾਲਾਂਕਿ ਚਿੰਤਪੁਰਨੀ ਮਾਤਾ ਜੀ ਦੇ ਨਵਰਾਤਰੇ ਮੇਲੇ ਵੀ ਹੋ ਕੇ ਹਟੇ ਨੇ, ਪਰੰਤੂ ਫਿਰ ਵੀ ਇਸ ਰੋਡ ਦੀ ਕੋਈ ਵੀ ਡਿਵੈਲਪਮੈਂਟ ਜਾਂ ਇਸ ਦਾ ਕੋਈ ਵੀ ਪੈਚ ਵਰਕ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਨਹੀਂ ਕਰਾਇਆ ਗਿਆ ਹੈ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਤਾਂ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਕਿ ਉਹ ਇਸ ਰੋਡ ਤੋਂ ਹੋ ਕੇ ਜਾਂਦੇ ਨੇ। ਤਾਂ ਇੱਕ ਵੱਡੀ ਸਮੱਸਿਆ ਇਹ ਰੋਡ ਹੈ।
ਲੋਕਾਂ ਦੇ ਲਈ ਬਣ ਚੁੱਕਿਆ ਹੋਇਆ ਹੈ। ਕੱਲਾ ਆਦਮਵਾਲ ਰੋਡ ਹੀ ਨਹੀਂ, ਹੋਰ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਇਹ ਰੋਡ ਹੈ ਜਿਹੜਾ ਕਿ ਇੱਕ ਦੂਸਰੇ ਦੇ ਨਾਲ ਜੋੜਦਾ ਹੈ। ਮੇਨ ਸੜਕ ਹੈ, ਮਾਤਾ ਚਿੰਤਪੁਰਨੀ ਤੱਕ ਜਾਂਦੇ ਨੇ ਇਸ ਸੜਕ ਤੋਂ ਹੋ ਕੇ ਲੋਕ। ਤਾਂ ਫੇਰ ਵੀਡੀਓ ਦੇ ਐਂਡ ਦੇ ਵਿੱਚ ਵੀ ਅਸੀਂ ਅਪੀਲ ਕਰਨਾ ਚਾਹਾਂਗੇ ਕਿ ਇਸ ਸੜਕ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਬਹੁਤ ਹੀ ਖਤਰੇ ਵਾਲਾ ਪੁਆਇੰਟ ਹੈ। ਰਾਤੀ ਇੱਥੋਂ ਤੇਜ਼ ਵਾਹਨ ਨੇ ਜਿਹੜੇ ਕਿ ਲੋਕੀ ਲੈ ਕੇ ਜਾਂਦੇ ਨੇ, ਕਿਉਂਕਿ ਇਹ ਆਵਾਜਾਈ ਘੱਟ ਹੁੰਦੀ ਹੈ। ਤਾਂ ਉਹਨਾਂ ਦੇ ਸਾਹਮਣੇ ਵੀ ਇੱਕ ਅਪੀਲ ਕਰਨਾ ਚਾਹਾਂਗੇ ਕਿ ਆਪਣੇ ਜਿਹੜੇ ਵਾਹਨ ਨੇ ਉਹ ਧੀਮੀ ਰਫ਼ਤਾਰ ਦੇ ਵਿੱਚ ਇਸ ਰੋਡ ਤੋਂ ਲਿਆਏ ਜਾਣ, ਤਾਂ ਜੋ ਕਿਸੇ ਦਾ ਵੀ ਕੋਈ ਵੀ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਤੇ ਪ੍ਰਸ਼ਾਸਨ ਨੂੰ ਵੀ ਫੇਰ ਬੇਨਤੀ ਕਰਨਾ ਚਾਹਾਂਗੇ, ਇਸ ਰੋਡ ਦੀ ਮੁਰੰਮਤ ਵੱਲ, ਇਸ ਦੇ ਪੈਚ ਵਰਕ ਵੱਲ ਧਿਆਨ ਦਿੱਤਾ ਜਾਵੇ, ਤਾਂ ਜੋ ਲੋਕ ਉਹ ਸੁਖਮਈ ਢੰਗ ਨਾਲ ਇੱਥੋਂ ਗੁਜ਼ਰ ਸਕਣ।
Inspiring innovation, GNA University.